ਇਸ ਵੀਡੀਓ ਦੇ ਵਿੱਚ ਵੱਡੀ ਜਾਣਕਾਰੀ ਸਾਂਝੀ ਕਰਨੀ ਆ। ਦੁੱਲਾ ਬੱਗਿਆਂ ਵਾਲਾ ਤੇ ਸੁਲਤਾਨ ਸ਼ਮਸ਼ਪੁਰੀਏ ਨੇ ਬਾਗੜੀਆਂ ਦੇ ਵਰਲਡ ਕੱਪ ਤੇ ਟੌਪ ਦੀ ਟੀਮ ਬਣਾਤੀ। ਉਧਰੋਂ ਦੁੱਗਾਂ ਵਾਲਾ ਖੁਸ਼ੀ ਤੇ ਪਾਲਾ ਜਲਾਲਪੁਰੀਆ ਵੀ ਇਕੱਠੇ ਹੋਏ ਫਿਰਦੇ ਆ। ਸ਼ੀਲੂ ਤੇ ਮਨੀਸ਼ ਬੁਲਟ ਹੋਣੀ ਅੱਡ ਇਕੱਠੇ ਹੋਏ ਫਿਰਦੇ ਆ। ਬੁਲਟ ਹੋਣਾ ਦੀ ਟੀਮ ਟੌਪ ਦੀ, ਸ਼ੀਲੂ ਹੋਣਾ ਦੀ ਟੀਮ ਟੌਪ ਦੀ, ਪਾਲਾ ਤੇ ਦੁੱਗਾਂ ਵਾਲਾ ਜੱਟ ਉਹਨਾਂ ਨੇ ਵੀ ਟੌਪ ਦੀ ਟੀਮ ਬਣਾ ਲਈ ਆ। ਤੇ ਜੇ ਆਪਾਂ ਗੱਲ ਕਰੀਏ ਦੁੱਲੇ ਬੱਗਿਆਂ ਤੇ ਸੁਲਤਾਨ ਸ਼ਮਸ਼ਪੁਰੀਏ ਨੇ, ਇਹ ਤਾਂ ਸਾਰੀ ਸ਼ਾਹਕੋਟ ਇਕੱਠੀ ਕਰ ਲਈ ਇਹਨਾਂ ਨੇ, ਟੌਪ ਦੀ ਟੀਮ ਬਣ ਗਈ ਇਹਨਾਂ ਦੀ ਵੀ। ਕਰਦੇ ਆ ਵੱਡੀ ਜਾਣਕਾਰੀ ਸਾਂਝੀ ਵਰਲਡ ਕੱਪ ਦੀਆਂ ਟੀਮਾਂ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਉਮੀਦ ਕਰਦਾ ਸਾਰੇ ਵੀਰ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ। ਜੇ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰੀਏ, ਅੱਜ ਆਪਾਂ ਵੱਡੀ ਜਾਣਕਾਰੀ ਸਾਂਝੀ ਕਰਨੀ ਆ। ਖੁਸ਼ੀ ਦੁੱਗਾਂ ਵਾਲਾ ਵੀ ਖੇਡ ਰਿਹਾ ਬਾਗੜੀਆਂ ਦੇ ਕੱਪ ਤੇ, ਤੇ ਦੁੱਲਾ ਬੱਗਿਆਂ ਵਾਲਾ ਵੀ ਖੇਡੂਗਾ। ਟੀਮਾਂ ਦੱਸਾਂਗੇ, ਸਾਰੇ ਖਿਡਾਰੀ ਤੇ ਸਾਰੀਆਂ ਟੀਮਾਂ ਆਪਾਂ ਨੂੰ ਕਾਲੇ ਬਾਗੜੀਆਂ ਹੋਣਾ ਬਾਈ ਹੋਣਾ ਨੇ ਕਲੀਅਰ ਕਰ ਦਿੱਤੀਆਂ ਤੇ ਆਪਾਂ ਵੱਡੀ ਅਪਡੇਟ ਸਾਂਝੀ ਕਰਾਂਗੇ। ਕੁਝ ਦਿਨ ਬਾਕੀ ਆ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਅੱਜ ਆਪਾਂ ਜੋ ਵੱਡਾ ਵਰਲਡ ਕੱਪ ਕਰਵਾਇਆ ਜਾਣਾ ਪੰਜਾਬ ਦੀ ਧਰਤੀ ਤੇ ਜ਼ਿਲ੍ਹੇ ਬਾਗੜੀਆਂ, ਜ਼ਿਲ੍ਹੇ ਕਪੂਰਥਲੇ ਵਿੱਚ, ਇੱਥੇ ਆਪਾਂ ਟੀਮਾਂ ਸਾਰੀਆਂ ਕਲੀਅਰ ਕਰਾਂਗੇ ਤੇ ਨਾਮਾਂ ਬਾਰੇ ਗੱਲ ਕਰਦੇ ਹਾਂ। ਸਾਰੀਆਂ ਟੀਮਾਂ ਦੇ ਪੋਸਟਰ ਬਣ ਗਏ ਤੇ ਕਲੀਅਰ ਹੋ ਗਈਆਂ, ਕਿਹੜੇ ਖਿਡਾਰੀ ਕਿਹੜੀ ਟੀਮ ਵਿੱਚ ਖੇਡਣਗੇ। ਦੁੱਗਾਂ ਵਾਲਾ ਖੁਸ਼ੀ ਤੇ ਪਾਲਾ ਜਲਾਲਪੁਰ ਇੱਕ ਟੀਮ ਚੋਟੀ ਦੀ ਚ ਬਣਾਈ ਆ ਤੇ ਦੂਜਾ ਦੁੱਲਾ ਬੱਗਿਆਂ ਵਾਲਾ ਸੁਲਤਾਨ ਸ਼ਮਸ਼ਪੁਰੀ ਉਹਨਾਂ ਨੇ ਚੋਟੀ ਦੀ ਟੀਮ ਅਮਰੀਕਾ ਦੀ ਬਣਾਈ ਆ। ਤੇ ਆਪਾਂ ਟੀਮਾਂ ਦੇ ਖਿਡਾਰੀ ਕਰਦੇ ਆ ਕਲੀਅਰ। ਜੇ ਆਪਾਂ ਨਾਮ ਬਾਰੇ ਗੱਲ ਕਰੀਏ, ਜੋ ਵਰਲਡ ਕੱਪ ਦਾ ਪਹਿਲਾ ਨਾਮ ਦਿੱਤਾ ਜਾਣਾ ਗਿਆਰਾਂ ਲੱਖ ਰੁਪਏ, ਦੂਜਾ ਨਾਮ ਦਿੱਤਾ ਜਾਣਾ ਨੌਂ ਲੱਖ ਰੁਪਏ ਤੇ ਜੋ ਕਿ ਸੈਮੀਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ ਸੱਤ ਸੱਤ ਲੱਖ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਜੋ ਪਾਰਟੀਸਪੇਟ ਕੁਆਟਰ ਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ ਛੇ ਛੇ ਲੱਖ ਰੁਪਏ ਦਿੱਤਾ ਜਾਵੇਗਾ। ਜੇ ਆਪਾਂ ਗੱਲ ਕਰੀਏ ਬੈਸਟ ਰੇਡਰ ਤੇ ਜਾਫੀ ਨੂੰ, ਇੱਥੇ ਹਰ ਸਾਲ ਤੁਹਾਨੂੰ ਪਤਾ ਹੀ ਆ, ਐਤਕੀ ਵੀ ਛੱਤੀ ਤੀਹ ਨਿਊ ਹਾਲੈਂਡ ਟਰੈਕਟਰ ਹੀ ਕਿੱਧਰ ਨੂੰ ਜਾਣਗੇ, ਕਮੈਂਟ ਕਰਕੇ ਵੀਡੀਓ ਦੇ ਲਾਸਟ ਤੱਕ ਜੁੜੇ ਰਹੋ, ਜਰੂਰ ਦੱਸਿਓ ਵੀ ਟਰੈਕਟਰ ਐਤਕੀ ਕਿੱਧਰ ਨੂੰ ਜਾਣਗੇ। ਟੀਮਾਂ ਵੀ ਸਾਰੀਆਂ ਬੈਲੈਂਸ ਆ ਤਕਰੀਬਨ। ਆਪਾਂ ਗੱਲ ਕਰੀਏ ਜੇ ਅੱਜ ਪਹਿਲੀ ਟੀਮ ਬਾਰੇ, ਜੋ ਟੀਮ ਆਸਟ੍ਰੇਲੀਆ ਦੀ ਬਣ ਗਈ ਟੌਪ ਦੀ। ਆਸਟ੍ਰੇਲੀਆ ਦੀ ਟੀਮ ਵਿੱਚ ਖੇਡਣਗੇ ਰੇਡਰ ਜਿਵੇਂ ਬਾਗੀ ਪਰਮਜੀਤ ਪੁਰੀਆ, ਅੰਬਾ ਸੁਰ ਸਿੰਘ ਭੂਰੀ ਛੰਨਾ, ਬੁਲਟ ਖੀਰਾਂ ਵਾਲੀ, ਗੱਗੀ ਖੀਰਾਂ ਵਾਲੀ ਤੇ ਜੋਤਾ ਮਹਿਮਦਵਾਲੀਆ, ਇਹ ਟੌਪ ਦੇ ਛੇ ਰੇਡਰ ਖੇਡਣਗੇ। ਜੇ ਜਾਫੀਆਂ ਦੀ ਗੱਲ ਕਰੀਏ, ਗੋਪੀ ਮਾਨਕੀ, ਲਵਲੀ ਮਹਿਮਦਵਾਲ ਤੇ ਜੋਧਾ ਸੁਰਖਪੁਰ, ਗਿੰਨੀ ਮਹਿਮਦਵਾਲ, ਗੁਰੂ ਥੋਪੀਆ, ਜੱਗਾ ਚਿੱਟੀ, ਸਣੀ ਕਾਲੇ ਸੰਘਿਆਂ ਤੇ ਅੰਮ੍ਰਿਤ ਔਲਖਾਂ ਵਾਲਾ ਮਾਝੇ ਦਾ ਮਝੈਲ। ਇਹ ਟੌਪ ਦੀ ਟੀਮ ਜੋ ਟੀਮ ਆਸਟ੍ਰੇਲੀਆ ਬਾਗੜੀਆਂ ਦੇ ਕੱਪ ਤੇ ਬਣ ਗਈ ਆ। ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ ਕੈਨੇਡਾ ਦੀ, ਜਿਸ ਵਿੱਚ ਰੇਡਰ ਖੇਡਣਗੇ ਬਣੀ ਸਮਾਣਾ, ਹਰਜੋਤ ਭੰਡਾਲ ਦੋਨਾ, ਤੇ ਗੋਰਾ ਸਰਹਾਲੀ ਮੰਡ, ਕਮਲ ਨਵਾਂ ਪਿੰਡ, ਗੁਰਪ੍ਰੀਤ ਬੁਰਜ ਹਰੀ, ਰਿੰਕੂ ਖਰੰਟੀ, ਰਵੀ ਕੈਲਰ, ਮੇਚੀ ਹਰਖੋਵਾਲ, ਛਾਜੀ ਸ਼ਕਰਪੁਰ, ਸੰਦੀਪ ਸੁਰਖਪੁਰ ਤੇ ਜੈਸੀ ਸੋਤਾ ਕੈਨੇਡਾ ਵਾਲਾ, ਉਹ ਵੀ ਪੁੱਜ ਰਿਹਾ ਇਸ ਟੂਰਨਾਮੈਂਟ ਤੇ ਜੋ ਵਰਲਡ ਕੱਪ ਕਰਵਾਇਆ ਜਾ ਰਿਹਾ ਹੈ। ਤੇ ਜੇ ਕੈਨੇਡਾ ਟੀਮ ਦੇ ਜਾਫੀਆਂ ਦੀ ਗੱਲ ਕਰੀਏ, ਪਾਲਾ ਜਲਾਲਪੁਰੀਆ ਖੇਡੂਗਾ ਇਸ ਕਬੱਡੀ ਕੱਪ ਤੇ ਇਹ ਕੈਨੇਡਾ ਟੀਮ ਵਿੱਚ, ਨਾਲ ਦੁੱਗਾਂ ਵਾਲਾ ਖੁਸ਼ੀ, ਯਾਦਾ ਸੁਰਖਪੁਰ, ਇੰਦਰਜੀਤ ਕਲਸੀਆਂ, ਫਰਿਆਦ ਸ਼ਕਰਪੁਰ, ਮਲੂਕ ਸ਼ਕਰਪੁਰ ਤੇ ਮਣੀ ਮੱਲੀਆਂ, ਅਰਸ਼ ਚੋਹਲਾ ਸਾਹਿਬ ਤੇ ਚੋਟੀ ਦੀ ਟੀਮ ਬਣ ਗਈ ਹੈ। ਮਠੱਡਿਆਂ ਵਾਲਾ ਕੁਲਵਿੰਦਰ ਵੀ ਖੇਡੇਗਾ। ਤੇ ਜੇ ਆਪਾਂ ਟੀਮ ਅਮਰੀਕਾ ਦੀ ਗੱਲ ਕਰੀਏ, ਅਮਰੀਕਾ ਦੀ ਟੀਮ ਵਿੱਚ ਜੋ ਜਾਫੀ ਖੇਡਣਗੇ ਰਵੀ ਸਾਹੋਕੇ, ਬੂਟਾ ਅਣਦਾਣਾ, ਛੋਟਾ ਸੋਹਣ ਚੱਕ ਸਾਬੂ, ਸੋਨੀ ਫੱਕਰ ਝੰਡਾ, ਫੂਲਾ ਸ਼ੁਸ਼ਕ, ਦੀਸ਼ਾ ਆਲੋਵਾਲ, ਯਾਦ ਕੋਟਲੀ ਤੇ ਬਿੱਲੀ ਲੱਲੀਆਂ। ਸਾਰੀ ਸਟਾਪ ਲਾਈਨ ਜੋ ਸ਼ਾਹ ਕੋਟੀਆਂ ਦੀ ਸਟਾਪ ਲਾਈਨ ਹੈ, ਇਹ ਵੀ ਕਰੂਗੀ ਕਮਾਲਾਂ। ਜੇ ਆਪਾਂ ਰੇਡਰਾਂ ਦੀ ਗੱਲ ਕਰੀਏ, ਅਮਰੀਕਾ ਟੀਮ ਵਿੱਚ ਦੁੱਲਾ ਬੱਗਿਆਂ ਵਾਲਾ ਤੇ ਸੁਲਤਾਨ ਸ਼ਮਸ਼ਪੁਰੀਆ ਇਸ ਟੀਮ ਵਿੱਚ ਖੇਡਣਗੇ ਬਾਗੜੀਆਂ ਦੇ ਵਰਲਡ ਕੱਪ ਤੇ। ਇਹ ਦੋਵੇਂ ਟੌਪ ਦੇ ਰੇਡਰ ਜੋ ਮੇਨ ਹੋਣਗੇ ਤੇ ਨਾਲ ਬੂਰੀਆ ਸਿਸਰ, ਮੰਨਾ ਬਾਲਣੋ, ਮਾਲਾ ਗੋਬਿੰਦਪੁਰੀਆ, ਰਕੇਸ਼ ਬੋਪਰ ਤੇ ਕੁਲਵਿੰਦਰ ਜਲਵੇੜਾ ਤੇ ਜੱਸੀ ਧੂੜ। ਇਹ ਟੌਪ ਦੀ ਟੀਮ ਆ ਅਮਰੀਕਾ ਦੀ ਵੀ। ਇਸ ਦੇ ਕੋਚ ਹੋਣਗੇ ਇੰਦਰਪਾਲ ਬਾਜਵਾ। ਤੇ ਜੇ ਆਪਾਂ ਅਗਲੀ ਟੀਮ ਦੀ ਗੱਲ ਕਰੀਏ, ਟੀਮ ਨਿਊਜ਼ੀਲੈਂਡ ਦੀ, ਇਸ ਵਿੱਚ ਜਾਫੀ ਹੋਣਗੇ ਸੱਤੂ ਖਡੂਰ ਸਾਹਿਬ, ਵਾਹਿਗੁਰੂ ਸੀਚੇਵਾਲ, ਏਕਮ ਫਤਾਹਪੁਰੀਆ, ਛੋਟਾ ਟਾਰਜਨ ਗੁਰਦਿੱਤ ਤੇ ਜੋ ਕਿ ਖੇਡੇਗਾ ਚੱਕੀ ਰਮਦਾਸ, ਰਾਜਾ ਪੱਧਰੀ, ਪ੍ਰੀਤ ਲੱਧੂ ਵਾਲਾ, ਗੁਰਦਿੱਤ ਕਿਸ਼ਨਗੜੀਆ, ਵੱਡਾ ਗੁਰਦਿੱਤ ਤੇ ਟੌਪ ਦੀ ਟੀਮ ਜੋ ਗੋਪੀ ਫਰੰਦੀਪੁਰੀਆ ਵੀ ਖੇਡੇਗਾ। ਰੇਡਰ ਹੋਣਗੇ ਗੁਰਲਾਲ ਸੋਹਲ, ਰੇਸ਼ਮ ਜਾਮਾ ਰਾਏ, ਭੂਰੀ ਪੱਡਾ, ਸ਼ੰਕਰ ਸੰਧਵਾਂ, ਦੀਪ ਦਬੁਰਜੀ, ਨਿੱਕਾ ਨਦੁਰ ਤੇ ਗੁਰਲਾਲ ਖਡੂਰ ਸਾਹਿਬ। ਇਹ ਟੌਪ ਦੀ ਟੀਮ ਨਿਊਜ਼ੀਲੈਂਡ ਖੇਡ। ਜੇ ਆਪਾਂ ਇੰਡੀਆ ਦੀ ਟੀਮ ਦੀ ਗੱਲ ਕਰੀਏ, ਇੰਡੀਆ ਟੀਮ ਵਿੱਚ ਜੋ ਰੇਡਰ ਖੇਡਣਗੇ ਇੰਦੂ ਰੁੜਕਾ, ਡੀਲਾ ਜਾਂਡਲੀ, ਵਿਸ਼ਾਲ ਗੱਦੀ ਖੇੜੀ, ਰਵੀ ਦਿਉਰਾ ਤੇ ਮੱਖਣ ਮੱਖੀ, ਗੋਰਾ ਰਸਾਲੂ। ਇਹ ਟੌਪ ਦੇ ਛੇ ਰੇਡਰ ਇੰਡੀਆ ਟੀਮ ਵਿੱਚ ਖੇਡਣਗੇ। ਟੌਪ ਦੇ ਇਹ ਛੇ ਜਾਫੀਆਂ ਦੀ ਗੱਲ ਕਰੀਏ ਜੋ ਜਾਫੀ ਖੇਡਣਗੇ ਇੰਡੀਆ ਦੀ ਟੀਮ ਵਿੱਚ, ਰੋੜੀ ਕੁੱਟਣ ਵਾਲੀ ਮਸ਼ੀਨ ਸ਼ੀਲੂ ਬਾਊ ਅਕਬਰਪੁਰੀਆ ਇੰਡੀਆ ਦੀ ਟੀਮ ਵਿੱਚ ਖੇਡੇਗਾ। ਤੇ ਜੇ ਆਪਾਂ ਗੱਲ ਕਰੀਏ, ਇੰਦਰ ਤਲਵੰਡੀ ਰਾਏ ਵੀ ਟੌਪ ਦੇ ਖੇਡ ਰਿਹਾ ਇਸ ਸੀਜ਼ਨ ਦੇ ਵਿੱਚ, ਮਨੀਸ਼ ਬਾਊ ਅਕਬਰਪੁਰ, ਧਾਕੜ ਗੋਗੜੀਆਂ, ਅਮਨ ਦਿਉਰਾ ਤੇ ਸਮਿਤ ਸ਼ਿਵਾ, ਇਹ ਵੀ ਟੌਪ ਦੀ ਟੀਮ ਬਣ ਗਈ ਜੋ ਇੰਡੀਆ ਦੀ। ਇੱਕ ਟੀਮ ਜੇ ਰਹਿ ਗਈ ਹੈ, ਜੋ ਆਪਾਂ ਇੰਗਲੈਂਡ ਦੀ ਟੀਮ ਦੀ ਗੱਲ ਕਰੀਏ, ਉਸ ਵਿੱਚ ਰੇਡਰ ਦੋਦੇ ਵਾਲਾ ਉੱਡਣਾ ਬਾਜ ਸੰਦੀਪ, ਸੋਨੀ ਭਾਦੜਾ, ਗਗਨ ਜੋਗੇ ਵਾਲੀਆ, ਜਸ਼ਨ ਆਲਮਗੀਰ ਤੇ ਗੁਰਪ੍ਰੀਤ ਬਰੇ ਸਾਹਿਬ, ਮਨਦੀਪ ਬੱਲਰਾਂ, ਸੀਰਾ ਚੱਕ ਵਾਲੀ ਸ਼ੇਰ, ਦੀਪਕ ਕਾਂਸ਼ੀਪੁਰੀਆ, ਦੁੱਲਾ ਚੱਠਾ ਗੋਬਿੰਦਪੁਰੀਆ, ਮਨਜੋਤ ਮਾਛੀਵਾੜਾ ਸਾਹਿਬ। ਤੇ ਜੇ ਆਪਾਂ ਗੱਲ ਕਰੀਏ ਹਰਿਆਣੇ ਵਾਲੇ ਸੁਨੀਲ ਦੀ, ਇਹ ਵੀ ਟੌਪ ਤੇ ਖੇਡਦਾ। ਜਾਫੀਆਂ ਦੀ ਗੱਲ ਕਰੀਏ, ਸ਼ਰਨਾ, ਗੁਰਵਿੰਦਰ ਕਾਂਗਾ ਤੇ ਗਗਨ ਸੂਰੇ ਵਾਲੀਆ, ਸੋਨਾ ਵਾਂਦਰਡੋੜ, ਕੁਲਵੀਰ ਜਟਾਣਾ, ਪ੍ਰਤਾਪ ਕੰਡਿਆਣਾ, ਜੱਗੂ ਕੁਲਵਿੰਦਰ ਤੇ ਹਰੀਕਿਆਂ ਵਾਲਾ ਵਿੱਕੀ, ਘੱਲਾਂ ਵਾਲਾ ਸੋਨਾ ਤੇ ਨਿੱਕੂ ਕਲਿਆਣਾ ਵਾਲਾ ਤੇ ਭੇਲੂ ਬਰਸਾਲਪੁਰੀਆ ਤੇ ਅਮਰਤ ਬਰਸਾਲਪੁਰ। ਇਹ ਟੌਪ ਦੀਆਂ ਟੀਮਾਂ ਜੋ ਖੇਡਣੀਆਂ, ਛੇ ਟੌਪ ਦੀਆਂ ਟੀਮਾਂ ਵਰਲਡ ਕੱਪ। ਕਿਵੇਂ ਲੱਗੀਆਂ ਟੀਮਾਂ? ਟੌਪ ਦੀਆਂ ਟੀਮਾਂ ਤੇ ਟੌਪ ਦੇ ਸੁਪਰਸਟਾਰਾਂ ਨਾਲ ਲੈਸ ਹੋ ਕੇ ਹੋਰ ਵੀ ਦੋ ਚਾਰ ਖਿਡਾਰੀ ਆ, ਜਿਹੜੀਆਂ ਟੀਮਾਂ ਵਿੱਚ ਘੱਟ ਆ ਖਿਡਾਰੀ, ਉਹਨਾਂ ਵਿੱਚ ਐਡ ਹੋਣਗੇ, ਪਰ ਇਹ ਟੀਮਾਂ, ਇਹ ਖਿਡਾਰੀ ਜਮਾਂ ਕਲੀਅਰ ਆ ਜੋ ਆਪਾਂ ਨੂੰ ਉਹਨਾਂ ਨੇ ਕੀਤੇ ਆ। ਕਮੇਟੀ ਨੇ ਸਿਰੇ ਦੀਆਂ ਟੀਮਾਂ ਬਣਾਤੀਆਂ। ਦੱਸੋ ਹੁਣ ਕਮੈਂਟਾਂ ਦੇ ਵਿੱਚ ਕੌਣ ਜਿੱਤੂਗਾ ਟਰੈਕਟਰ, ਕਿੱਧਰ ਨੂੰ ਜਾਣਗੇ ਛੱਤੀ ਤੀਹ ਨਵੇਂ ਨਿਊ ਹਾਲੈਂਡ ਟਰੈਕਟਰ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।